ਕੀ ਮਸਲਾ ਜਿਹੜਾ ਅੱਜ ਤੋਂ ਇੱਕ ਦੋਸ਼ੀ ਫੜਿਆ ਹੈਗਾ ਜਿਹੜਾ ਰੋਡ ਦੇ سلسلے ਚ ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਆ ਸਾਨੂੰ ਗੁਰਸਾ ਸਿੰਘ ਤਰਨ ਵਾਲਾ ਸੰਦੂਕ ਲੋਨੀ ਆਪਣੇ ਸ਼ਾਟੇ ਦਾ ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ 1 ਦੇ ਵਿੱਚ ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜੀ ਜਿਹੜੀਆਂ ਬੁਕਿੰਗਾਂ ਕਰ ਲਈਆਂ ਬੁਕਿੰਗਾਂ ਕਰਕੇ ਤੇ ਇਹਨੇ ਮਤਲਬ 2 ਲੱਖ ਤੇ 10 ਹਜ਼ਾਰ ਦਾ ਕੋਈ ਇਹਨੇ ਕਬੂਲਾ ਕੀਤਾ ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ ਵਨ ਦਾ ਆਪਣੇ ਮਾਲਕ ਸੀ ਜਰਨੈਲ ਸਿੰਘ ਉਹਨੇ ਪਹਿਲਾਂ ਸ਼ਿਕਾਇਤ ਕੀਤੀ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾਂ ਵੱਲੋਂ ਇਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੁਣ ਇਹਦੇ ਖਿਲਾਫ ਮਕਦਮਾ ਨੰਬਰ 213 ਮਿਤੀ 20/09/2024 ਦਰਜ ਕੀਤਾ ਗਿਆ ਸਰ ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਨਕ ਨਹੀਂ ਪਈ ਜਿਹੜੇ ਦੋ ਨੰਬਰ ਚ ਕਰਦਾ ਹੈ ਨਹੀਂ ਜੀ ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ 'ਚ ਰਹਿ ਰਹੇ ਆ ਤੇ ਉੱਥੇ ਮਿਲਵਰ ਚਲਾ ਚਲਾਉਂਦੇ ਸੀ ਇਹ ਪਤਾ ਕਰਦਾ ਸੀ ਜਿਹੜੇ ਲੋਕਾਂ ਦੇ ਨੰਬਰ ਨੋਟ ਕਰਦਾ ਸੀ ਨਾ ਮੋਬਾਈਲ ਨੰਬਰ ਨੋਟ ਉਹ ਗਲਤ ਨੰਬਰ ਨੂੰ ਰਕਾਰ ਲੈਂਦਾ ਹੈ ਜੀ ਇਹ ਕੋਈ ਵੈਰੀਫਾਈ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾ ਕੁਝ ਹੋਵੇ ਸਰ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਤੁਸੀਂ ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਹਾਂ ਉੱਥੋਂ ਤੇ ਇਹ ਗੱਲ ਦੀ ਸਾਹਮਣੇ ਆਈ ਹੈ ਵੀ ਇਹਨਾਂ ਲੋਕਾਂ ਨੂੰ ਮਤਲਬ ਧੱਕਿਆ ਉਹਨਾਂ ਨੂੰ ਵੱਧੂ ਬਣਾਇਆ ਸਰ ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਤੇ ਜੀ ਕੱਲਾ ਹੀ ਸੀ ਨਹੀਂ ਨਹੀਂ ਕੱਲਾ ਇਹੋ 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 ਮੈਨੇਜਰ ਹੀ ਇਹ ਕਰਦਾ ਰਿਹਾ ਵਾ ਤੇ ਲੋਕਾਂ ਨਾਲ ਸਰ ਜਿਵੇਂ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਡੇਟ ਆਉਂਦੀ ਸੀ ਤੇ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ ਨਹੀਂ ਜੀ ਫਿਰ ਉਹ ਤੇ ਆਪਣੇ ਸ਼ਰਮਿੰਦਾ ਹੁੰਦੇ ਸੀ ਕਿਉਂਕਿ ਆਹ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਜਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਬੇਸ਼ਰਮ ਹੋਣਾ ਪੈਂਦਾ ਸੀ ਵੀ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ ਸਿਰਫ ਹੁਣ ਤਾਂ ਕਹਿੰਦੇ ਕਿੰਨੀਆਂ ਘਰੋਕਾਂ ਠੱਗੀਆਂ ਇਸ ਦੁਨੀਆ ਦੀ ਹੇ ਭਲਾ ਹਾਲ ਤੇ ਸਾਡੇ ਜਿਹੜੇ ਨੋਟਿਸ ਵਿੱਚ ਆਈਏ ਇਹ ਕੋਈ 9-10 ਠਗੀਆਂ ਨੇ ਕੀਤੀਆਂ ਹੋਰ ਇਹ ਤੋਂ ਕੋ ਪੁੱਛ ਕੇ ਸੁਵਰਾ ਕਰਨੀ ਆ ਵੀ ਹੋਰ ਕਿੰਨੀਆਂ ਨੇ ਠਗੀਆਂ ਕੀਤੀਆਂ ਤੇ ਪਰਿਵਾਰ ਚੋਂ ਕੀ ਬੈਕਗ੍ਰਾਉਂਡ ਸੀ ਕਿ ਕੋ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ ਨਹੀਂ ਜੀ ਆਪਣੇ ਸੁਧਾਰਨ ਪਰਿਵਾਰ ਦਾ ਹੀ ਆ ਤੇ ਖੇਤੀ ਮਿਹਨਤ ਦੀ ਇੱਛਾ ਦੇ ਵਿੱਚ ਇਹਨੇ ਜਿਹੜੇ ਕੰਮ ਕੀਤੇ ਆ ਕੋ ਪੈਸਾ ਦਾ ਪਤਾ ਲੱਗਾ ਕਿੰਨੇ ਕੇ ਪੈਸੇ ਲੈ ਚੁੱਕਾ ਹੈ ਇਹਨੇ ਜੀ ਟੋਟਲ 2 ਲੱਖ ਤੇ 10 ਹਜ਼ਾਰ ਦੇ ਕਰੀਬ ਠਗੀ ਮਾਰੀ ਸਾਹਮਣੇ ਆਈ ਹੈ ਠੀਕ ਆ ਟਮਾਟ ਲੈ ਰਹੇ ਆ ਵੇਖੋ ਜੇ ਦਸਾਂ ਕਿੰਨੇ ਦਿਨ ਦਾ ਦੇ ਰਹੇ ਨੇ ਕੀ ਮਸਲਾ ਜਿਹੜਾ ਅੱਜ ਤੋਂ ਇੱਕ ਦੋਸ਼ੀ ਫੜਿਆਗਾ ਜਿਹੜਾ ਰੋਡ ਦੇ ਸਿਲਸਿਲੇ ਚ ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਆ ਸਨੋਵਰਸਾ ਸਿੰਘ ਰੈਨ ਵਾਲਾ ਸੰਦੂਕ ਲੋਨੀ ਆਪਣੇ ਸ਼ਾਟੇ ਦਾ ਵਾ ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ 1 ਦੇ ਵਿੱਚ ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜੀ ਜਿਹੜੀਆਂ ਬੁਕਿੰਗਾਂ ਕਰ ਲਈਆਂ ਮੁਕੀ ਗੰਕ ਕਰਕੇ ਤੇ ਨੇ ਮਤਲਬ 2 ਲੱਖ ਤੇ 10 ਹਜ਼ਾਰ ਦਾ ਕੋਈ ਨੇ ਕਪਲਾ ਕੀਤਾ। ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ ਰਵਨ ਦਾ ਆਪਣੇ ਮਾਲਕ ਸੀ ਜਰਨੈਲ ਸਿੰਘ ਉਹਨੇ ਪਹਿਲਾਂ ਸ਼ਿਕਾਇਤ ਕੀਤੀ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾ ਨੂੰ ਇਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੁਣ ਇਹਦੇ ਖਿਲਾਫ ਮਕਦਮਾ ਨੰਬਰ 213 ਮਿਤੀ 20 9 2024 ਕਰਜ ਕੀਤਾ ਗਿਆ ਸਰ ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਨਕ ਨਹੀਂ ਪਈ ਜਿਹੜੇ ਦੋ ਨੰਬਰ ਚ ਕਰਦਾ ਹੈ ਨਹੀਂ ਜੀ ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ ਚ ਰਹਿ ਰਹੇ ਆ ਤੇ ਉੱਥੋਂ ਮਲਵੇ ਚਲਾ ਚਲਾਉਂਦੇ ਸੀ ਇਹ ਪਤਾ ਕਰਦਾ ਸੀ ਜਿਹੜੇ ਲੋਕਾਂ ਦੇ ਨੰਬਰ ਲੋਡ ਕਰਦਾ ਸੀ ਨਾ ਮੋਬਾਈਲ ਨੰਬਰ ਲੋਡ ਉਹ ਗਲਤ ਨੰਬਰ ਲੋਡ ਕਰ ਲੈਂਦਾ ਹੈ ਜੀ ਇਹ ਕੋਈ ਵੈਰੀਫਾਈ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾ ਕੁਝ ਹੋਵੇ ਸਰ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਤੁਸੀਂ ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਹਾਂ ਉੱਥੋਂ ਤੇ ਇਹ ਗੱਲ ਦੀ ਸਾਹਮਣੇ ਆਈ ਹੈ ਵੀ ਇਹਨਾਂ ਲੋਕਾਂ ਨੂੰ ਮਤਲਬ ਠੱਗਿਆ ਉਹਨਾਂ ਨੂੰ ਬਦੂ ਬਣਾਇਆ ਸਰ ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਤੇ ਜੀ ਕਿ ਕੱਲਾ ਹੀ ਸੀ ਨਹੀਂ ਨਹੀਂ ਕੱਲਾ ਇਹੋ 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 ਮੈਨੇਜਰ ਹੀ ਇਹ ਹੀ ਕਰਦਾ ਰਿਹਾ ਤੇ ਲੋਕਾਂ ਨਾਲ ਸਰ ਜਿਵੇਂ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਉਹ ਡੇਟ ਆਉਂਦੀ ਸੀ ਤਾਂ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ ਨਹੀਂ ਜੀ ਫਿਰ ਉਹ ਤੇ ਆਪਣੇ ਸ਼ਰਮਿੰਦਾ ਹੁੰਦੇ ਸੀ ਕਿਉਂਕਿ ਆਹ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਜਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਬੇਸ਼ਰਮ ਹੋਣਾ ਪੈਂਦਾ ਹੈ ਵੀ ਇਹ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ ਹੈ ਲੋਕਾਂ ਦੇ ਸਾਹਮਣੇ ਸਿਰਫ ਹੁਣ ਤਾਂ ਕਿੰਨੀਆਂ ਘਰੋਕਾਂ ਨੇ ਠੱਗੀਆਂ ਇਸ ਤਰ੍ਹਾਂ ਦੀਆਂ ਕੀਤੀਆਂ ਇਹ ਫਲਾਹਤ ਸਾਡੇ ਜਿਹੜੇ ਨੋਟਿਸ ਵਿੱਚ ਆਈਏ ਇਹ 9-10 ਠੱਗੀਆਂ ਨੇ ਕੀਤੀਆਂ ਹੋਰ ਇਹ ਤੋਂ ਕੋ ਪੁੱਛ ਕੇ ਸੁਮੈਰਾ ਕਰਨੀ ਹੈ ਵੀ ਹੋਰ ਕਿੰਨੀਆਂ ਨੇ ਠੱਗੀਆਂ ਕੀਤੀਆਂ ਹਾਂ ਪਰਿਵਾਰ ਚੋਂ ਕੀ ਬੈਕਗ੍ਰਾਉਂਡ ਚ ਕਿ ਕੋ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ ਨਹੀਂ ਜੀ ਆਪਣੇ ਸੁਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਉਮੀਰ ਬੰਦੀ ਇਸ ਚਾਦੇ ਵਿੱਚ ਇਹਨੇ ਜਿਹੜੇ ਕੰਮ ਕੀਤੇ ਆ ਉਹ ਪੈਸਾ ਦਾ ਪਤਾ ਲੱਗਾ ਕਿੰਨੇ ਕੇ ਪੈਸੇ ਲੈ ਚੁੱਕਾ ਹੈ ਇਹਨੇ ਜੀ ਟੋਟਲ 2 ਲੱਖ ਤੇ 10 ਹਜ਼ਾਰ ਦੇ ਕਰੀਬ ਠੱਗੀ ਮਾਰੀ ਸਾਹਮਣੇ ਆਈ ਹੈ ਠੀਕ ਹੈ ਟਮਾਟਰ ਲੈ ਰਹੇ ਆ ਵੇਖੋ ਜੇ ਦਸਾਂ ਕਿੰਨੇ ਦਿਨ ਦਾ ਦੇ ਰਹੇ ਨੇ ਕੀ ਮਸਲਾ ਜਿਹੜਾ ਅੱਜ ਤੂੰ ਇੱਕ ਦੋਸ਼ੀ ਫੜਿਆਗਾ ਜਿਹੜਾ ਰੋਡ ਦੇ ਸਿਲਸਿਲੇ ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਆ ਸਾਨੂੰ ਬਰਸਾ ਸਿੰਘ ਰੈਨ ਵਾਲਾ ਸੰਦੂਕ ਲੋਨੀ ਆਪਣੇ ਸ਼ਾਟੇ ਦਾ ਵਾ ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ 1 ਦੇ ਵਿੱਚ ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜੀ ਜਿਹੜੀਆਂ ਬੁਕਿੰਗਾਂ ਕਰ ਲਈਆਂ ਬੁਕਿੰਗਾਂ ਕਰਕੇ ਤੇ ਇਹਨੇ ਮਤਲਬ 2 ਲੱਖ ਤੇ 10 ਹਜ਼ਾਰ ਦਾ ਕੋਈ ਇਹਨੇ ਕਬੂਲਾ ਕੀਤਾ ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ ਫਾਰਮ ਦਾ ਆਪਣੇ ਮਾਲਕ ਸੀ ਜਰਨੈਲ ਸਿੰਘ ਉਨੇ ਪਹਿਲਾਂ ਸ਼ਿਕਾਇਤ ਕੀਤੀ ਹੈ ਜੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾਂ ਵੱਲੋਂ ਇਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੁਣ ਇਹਦੇ ਖਿਲਾਫ ਮੁਕੱਦਮਾ ਨੰਬਰ 213 ਮਿਤੀ 20 9 2024 ਦਰਜ ਕੀਤਾ ਗਿਆ ਸਰ ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਨਕ ਨਹੀਂ ਪਈ ਜਿਹੜੇ ਦੋ ਨੰਬਰ 'ਚ ਕਰਦਾ ਹੈ ਨਹੀਂ ਜੀ ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ 'ਚ ਰਹਿ ਰਹੇ ਆ ਤੇ ਉੱਥੇ ਮਲਵੇ ਚਲਾ ਚਲਾਉਂਦੇ ਸੀ ਇਹ ਪਤਾ ਕਰਦਾ ਸੀ ਜਿਹੜੇ ਲੋਕਾਂ ਦੇ ਨੰਬਰ ਨੋਟ ਕਰਦਾ ਸੀ ਨਾ ਮੋਬਾਈਲ ਨੰਬਰ ਨੋਟ ਉਹ ਗਲਤ ਨੰਬਰ ਨੋਟ ਕਰ ਲੈਂਦਾ ਹੈ ਜੇ ਕੋਈ ਵੈਰੀਫਾਈ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾ ਕੁਝ ਹੋਵੇ ਸੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਅਸੀਂ ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਹਾਂ ਉੱਥੇ ਤੇ ਇਹ ਗੱਲ ਇਹਦੀ ਸਾਹਮਣੇ ਆਈ ਹੈ ਵੀ ਇਹਨਾਂ ਨੇ ਲੋਕਾਂ ਨੂੰ ਮਤਲਬ ਠੱਗਿਆ ਉਹਨਾਂ ਨੂੰ ਵੱਧੂ ਬਣਾਇਆ ਸਰ ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਤੇ ਇਕੱਲਾ ਹੀ ਸੀ ਨਹੀਂ ਨਹੀਂ ਇਕੱਲਾ ਇਹੋ ਹੀ ਇਹੋ ਹੀ ਇਹ ਮੈਨੇਜਰ ਹੀ ਹੈ ਇਹ ਹੀ ਕਰਦਾ ਰਿਹਾ ਤੇ ਲੋਕਾਂ ਨਾਲ ਸਰ ਜਿਵੇਂ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਡੇਟ ਆਉਂਦੀ ਸੀ ਤਾਂ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ ਨਹੀਂ ਜੀ ਫਿਰ ਉਹ ਤੇ ਆਪਣੇ ਸ਼ਰਮੰਦਾ ਹੁੰਦੇ ਸੀ ਕਿਉਂਕਿ ਉਹ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਦਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਬੇਸ਼ਰਮ ਹੋਣਾ ਪੈਂਦਾ ਸੀ ਵੀ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ ਸਿਰਫ ਹੁਣ ਤਾਂ ਕਿੰਨੇ ਕਿੰਨੀਆਂ ਘਰੋਕਾਂ ਠੱਗੀਆਂ ਇਸ ਥਾਂ 'ਤੇ ਹੇ ਭਲਾਲ ਤੇ ਸਾਡੇ ਜਿਹੜੇ ਨੋਟਿਸ ਵਿੱਚ ਆਈਏ ਇਹ ਕੋਈ 9-10 ਠਗੀਆਂ ਨੇ ਕੀਤੀਆਂ ਹੋਰ ਇਹ ਤੋਂ ਕੋ ਪੁੱਛ ਕੇ ਚੁਬਾਰਾ ਕਰਨੀ ਆ ਵੀ ਹੋਰ ਕਿੰਨੀਆਂ ਨੇ ਠਗੀਆਂ ਕੀਤੀਆਂ ਤੇ ਪਰਿਵਾਰ ਚੋਂ ਕੀ ਬੈਕਗ੍ਰਾਉਂਡ ਸੀ ਕਿ ਕੋ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ ਨਹੀਂ ਜੀ ਆਪਣੇ ਸੁਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਮਿਹਰਬੰਦੀ ਇੱਛਾ ਦੇ ਵਿੱਚ ਇਹਨੇ ਜਿਹੜੇ ਕੰਮ ਕੀਤੇ ਆ ਕੋ ਪੈਸੇ ਦਾ ਪਤਾ ਲੱਗਾ ਕਿੰਨੇ ਕ ਪੈਸੇ ਲੈ ਚੁੱਕਾ ਹੈ ਇਹਨੇ ਜੀ ਟੋਟਲ 2 ਲੱਖ ਤੇ 10 ਹਜ਼ਾਰ ਦੇ ਕਰੀਬ ਠਗੀ ਮਾਰੀ ਸਾਹਮਣੇ ਆਈ ਹੈ ਠੀਕ ਆ ਟਮਾਟਰ ਲੈ ਰਹੇ ਆ ਵੇਖੋ ਜੇ ਦਸਾਂ ਕਿੰਨੇ ਦਿਨ ਦਾ ਦੇ ਰਹੇ ਨੇ